ਲੁਧਿਆਣਾ ਪੱਛਮੀ ਜਿਮਨੀ ਚੋਣ ਦੇ ਵਿੱਚ ਅਕਾਲੀ ਦਲ ਵੱਲੋਂ ਉਮੀਦਵਾਰ ਉਤਾਰਨ ਦੀ ਸਥਿਤੀ ਹੋਈ ਔਖੀ, ਜੋ ਸੁਖਬੀਰ ਸਿੰਘ ਬਾਦਲ ਖੁਦ ਹਲਕਾ ਪੱਛਮੀ ਦੇ ਵਿੱਚ ਲਗਾਤਾਰ ਮੀਟਿੰਗਾਂ ਕਰ ਰਹੇ ਸੀ, ਪਰ ਕਿਸੇ ਵੀ ਉਮੀਦਵਾਰ ਤੇ ਸਹਿਮਤੀ ਨਾ ਬਣਨ ਕਰਕੇ ਇਹ ਪੈਂਡਿੰਗ ਰੱਖ ਦਿੱਤਾ ਗਿਆ ਹੈ। ਜੋ ਉਮੀਦਵਾਰ ਲੁਧਿਆਣਾ ਪੱਛਮੀ ਤੋਂ ਅਕਾਲੀ ਦਲ ਹੁਣ ਕਿਸ ਨੂੰ ਉਤਾਰੇਗਾ, ਜੋ ਲੁਧਿਆਣਾ ਪੱਛਮੀ ਦੀ ਸਥਿਤੀ ਨੂੰ ਦੇਖਦਿਆਂ ਹੋਇਆਂ ਹਾਈ ਕਮਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਜੋ ਐਲਾਨ ਕੀਤਾ ਜਾਣਾ ਹੈ, ਉਹ ਵਿਸਾਖੀ ਵਾਲੇ ਦਿਨ, ਜੋ ਕਾਨਫਰੰਸ ਵਾਲੇ ਦਿਨ ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਉਸ ਉਮੀਦਵਾਰ ਦਾ ਨਾਮ ਅਨਾਉਂਸ ਹੋਵੇਗਾ, ਜਿਸ ਨੂੰ ਲੈ ਕੇ ਅਸੀਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਸੀਂ ਜੁੜ ਰਹੇ ਹੋ lok - Rai channel ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਸੋ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਅਸੀਂ ਤੁਹਾਨੂੰ ਜਾਣਕਾਰੀ ਦਿੰਦੇ ਰਹੀਏ। ਸੋ ਪੰਜਾਬ ਦੇ ਵਿੱਚ ਜਿਮਨੀ ਚੋਣ ਨੂੰ ਲੈ ਕੇ ਅਖਾੜਾ ਪੂਰੀ ਤਰ੍ਹਾਂ ਪੱਕ ਗਿਆ ਹੈ। ਲੁਧਿਆਣਾ ਜਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਨੇ ਆਪਣਾ ਉਮੀਦਵਾਰ ਪਹਿਲਾਂ ਹੀ ਉਤਾਰ ਦਿੱਤਾ, ਸੰਜੀਵ ਅਰੋੜਾ, ਜੋ ਮੌਜੂਦਾ ਰਾਜ ਸਭਾ ਮੈਂਬਰ ਨੇ, ਔਰ ਇਸ ਦੇ ਨਾਲ ਹੀ ਕਾਂਗਰਸ ਨੇ ਵੀ ਆਪਣਾ ਉਮੀਦਵਾਰ ਉਤਾਰ ਦਿੱਤਾ, ਜੋ ਕਿ ਸਾਬਕਾ ਮੰਤਰੀ, ਇਸੇ ਹਲਕੇ ਤੋਂ ਦੋ ਵਾਰ ਜਿੱਤੇ ਹੋਏ ਭਾਰਤ ਭੂਸ਼ਣ ਆਸ਼ੂ। ਸੋ ਦੋਨਾਂ ਪਾਰਟੀਆਂ ਦੇ ਵੱਲੋਂ ਚੋਣ ਪ੍ਰਚਾਰ ਸਿਖਰਾਂ ਤੇ ਪਹੁੰਚਾਇਆ ਹੋਇਆ ਹੈ। ਉੱਥੇ ਹੀ ਅਕਾਲੀ ਦਲ ਵੀ ਇਸ ਜਿਮਨੀ ਚੋਣ ਦੇ ਵਿੱਚ ਆਪਣਾ ਮਜ਼ਬੂਤ ਚਿਹਰਾ ਉਤਾਰਨਾ ਚਾਹੁੰਦੀ ਹੈ। ਸੋ ਅਕਾਲੀ ਦਲ ਦੇ ਪ੍ਰਧਾਨ ਸਾਬਕਾ ਸੁਖਬੀਰ ਸਿੰਘ ਬਾਦਲ ਖੁਦ ਇਸ ਹਲਕੇ ਦੇ ਵਿੱਚ ਬੁੱਧਵਾਰ ਪਹੁੰਚਦੇ ਨੇ ਔਰ ਵੱਖ-ਵੱਖ ਲੀਡਰਾਂ ਦੇ ਨਾਲ, ਵੱਖ-ਵੱਖ ਜੋ ਟਿਕਟ ਦੇ ਚਾਹ ਚਾਹਵਾਨ ਨੇ, ਉਹਨਾਂ ਨਾਲ ਮੀਟਿੰਗਾਂ ਕਰਦੇ ਨੇ, ਪਰ ਸਹਿਮਤੀ ਨਹੀਂ ਬਣੀ, ਜਿਸ ਕਾਰਨ ਸੁਖਬੀਰ ਸਿੰਘ ਬਾਦਲ ਨੇ ਇਹ ਫੈਸਲਾ ਕੁਝ ਦਿਨ ਲਈ ਪੈਂਡਿੰਗ ਰੱਖਿਆ ਹੈ। ਔਰ ਇਸ ਦੇ ਨਾਲ ਹੀ ਦੂਸਰੇ ਪਾਸੇ ਬੀਜੇਪੀ ਨਾਲ ਵੀ ਉਹਨਾਂ ਦੀ ਕੋਈ ਗੱਲਬਾਤ ਹੋ ਰਹੀ ਹੈ, ਜੋ ਕਿ ਬੀਜੇਪੀ ਨਾਲ ਵੀ ਉਹਨਾਂ ਦਾ ਸਹਿਮਤੀ ਬਣ ਸਕਦੀ ਹੈ, ਬੀਜੇਪੀ ਨਾਲ ਗੱਠਜੋੜ ਹੋ ਸਕਦਾ ਹੈ। ਅਕਾਲੀ ਭਾਜਪਾ ਜਿਹੜਾ ਕਿ ਪਹਿਲਾਂ ਗੱਠਜੋੜ ਇੱਥੋਂ ਚੋਣ ਲੜਦੇ ਰਹੇ ਨੇ ਔਰ ਹਮੇਸ਼ਾ ਹੀ ਅਕਾਲੀ ਦਲ ਇੱਥੋਂ ਉਮੀਦਵਾਰ ਖੜ੍ਹਾ ਕਰਦਾ ਸੀ, ਔਰ ਅਕਾਲੀ ਦਲ ਜੋ ਸਿੱਖ ਵੋਟਰ ਜ਼ਿਆਦਾ ਹੋਣ ਕਰਕੇ ਇੱਥੇ ਅਕਾਲੀ ਦਲ ਨੂੰ ਹੀ ਜਿੱਤ ਨਸੀਬ ਹੁੰਦੀ ਰਹੀ ਹੈ, ਜਿਸ ਨੂੰ ਲੈ ਕੇ ਭਾਜਪਾ ਲਈ ਇਹ ਸਥਿਤੀ ਔਖੀ ਔਰ ਭਾਜਪਾ ਵੀ ਚਾਹੁੰਦੀ ਹੈ ਕਿ ਅਕਾਲੀ ਭਾਜਪਾ ਗੱਠਜੋੜ ਹੋ ਜਾਵੇ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਤੇ ਫਿਰ ਸੱਤਾ ਦੇ ਵਿੱਚ ਅਕਾਲੀ ਭਾਜਪਾ ਆ ਸਕਦਾ ਹੈ, ਜੋ ਕਿ ਲੋਕ ਸਭਾ ਚੋਣਾਂ ਦੇ ਵਿੱਚ ਅਕਾਲੀ ਦਲ ਤੇ ਭਾਜਪਾ ਦੋਨੋਂ ਅਲੱਗ-ਅਲੱਗ ਚੋਣ ਲੜਨ ਤੋਂ ਜਿਹੜਾ ਇਹ ਖਮਿਆਜਾ ਭੁਗਤ ਚੁੱਕੀਆਂ ਨੇ। ਅਕਾਲੀ ਦਲ ਇੱਕ ਸੀਟ ਜਿੱਤਣ ਵਿੱਚ ਕਾਮਯਾਬ ਹੁੰਦਾ ਔਰ ਭਾਜਪਾ ਦੇ ਵੱਲੋਂ ਕੋਈ ਵੀ ਸੀਟ ਤੇ ਜਿੱਤ ਦਰਜ ਨਹੀਂ ਕੀਤੀ ਜਾਂਦੀ। ਭਾਵੇਂ ਵੋਟ ਪ੍ਰਤੀਸ਼ਤ ਜ਼ਰੂਰ ਵਧਿਆ ਹੈ ਭਾਜਪਾ ਦਾ, ਪਰ ਹੁਣ ਜੋ ਸੀਟਾਂ ਦੀ ਵੰਡ ਨੂੰ ਲੈ ਕੇ ਇਹ ਰੇੜਕਾ ਵਿੱਚ ਲਟਕ ਸਕਦਾ ਹੈ ਕਿ ਸਹਿਮਤੀ ਕਿਸ ਹਿਸਾਬ 'ਤੇ ਬਣਦੀ ਹੈ, ਕਿ ਪਹਿਲਾਂ ਨਾਲੋਂ ਭਾਜਪਾ ਦਾ ਵੋਟ ਪ੍ਰਤੀਸ਼ਤ ਵੱਧ ਹੋਣ ਕਰਕੇ ਭਾਜਪਾ ਨੂੰ ਪਹਿਲਾਂ ਜਿੱਥੇ ਤੇਈ ਸੀਟਾਂ ਮਿਲਦੀਆਂ ਸੀ, ਹੁਣ ਡਬਲ ਹੋ ਸਕਦੀਆਂ ਨੇ। ਇਸ ਨੂੰ ਲੈ ਕੇ ਇਹ ਸਥਿਤੀ ਆਉਣ ਵਾਲੇ ਦਿਨਾਂ ਵਿੱਚ ਕਲੀਅਰ ਹੋਵੇਗੀ। ਪਰ ਕਾਂਗਰਸ ਤੇ ਆਮ ਆਦਮੀ ਪਾਰਟੀ ਜੋ ਇੱਥੇ ਪੂਰਾ ਜ਼ੋਰ ਲਾਉਣਗੀਆਂ ਇਸ ਸੀਟ ਦੇ ਉੱਪਰ, ਔਰ ਲੋਕ ਸਭਾ ਹਲਕਾ ਜਿਹੜਾ ਕਿ ਲੁਧਿਆਣਾ ਤੋਂ ਕਾਂਗਰਸ ਨੇ ਜਿੱਤਿਆ ਸੀ, ਲੁਧਿਆਣਾ ਰਾਜਾ ਵੜਿੰਗ ਇੱਥੋਂ ਜਿਹੜੇ ਕਿ ਕਾਂਗਰਸੀ ਦੇ ਹਲਕਾ ਲੋਕ ਸਭਾ ਤੋਂ ਜਿਹੜੇ ਮੈਂਬਰ ਆਫ ਪਾਰਲੀਮੈਂਟ ਨੇ, ਔਰ ਉਹ ਵੀ ਇੱਥੇ ਜਿਹੜਾ ਕਿ ਕਾਂਗਰਸ ਨੂੰ ਇਹ ਸੀਟ ਜਿਤਾਉਣ ਵਿੱਚ ਸਫਲ ਹੋਣਗੇ ਜਾਂ ਨਹੀਂ ਹੋਣਗੇ, ਇਹ ਤਾਂ ਹੁਣ ਸਮਾਂ ਦੱਸੇਗਾ। ਲੇਕਿਨ ਅਕਾਲੀ ਦਲ ਦੇ ਵੱਲੋਂ ਇੱਥੇ ਉਮੀਦਵਾਰ ਨੂੰ ਐਲਾਨਣ ਵਾਸਤੇ ਜੋ ਵੱਖ-ਵੱਖ ਉਮੀਦਵਾਰਾਂ ਨਾਲ ਮੀਟਿੰਗਾਂ ਕੀਤੀਆਂ ਗਈਆਂ, ਸੁਖਬੀਰ ਸਿੰਘ ਬਾਦਲ ਨੇ ਉਹ ਆਪਣਾ ਉਮੀਦਵਾਰ ਜਿਹੜਾ ਕਿ ਕਿਸ ਨੂੰ ਉਤਾਰਦੇ ਨੇ, ਜੋ ਕਿ ਉਮੀਦਵਾਰ ਜਿਹੜੇ ਇੱਥੋਂ ਬਣਨ ਦੇ ਵਿੱਚ ਸਭ ਤੋਂ ਅੱਗੇ ਜੋ ਸਾਬਕਾ ਮੰਤਰੀ ਮਹੇਸ਼ ਇੰਦਰ ਸਿੰਘ ਗਰੇਵਾਲ, ਜੋ ਇਸੇ ਹਲਕੇ ਤੋਂ ਲਗਾਤਾਰ ਜਿੱਤ ਦਰਜ ਕਰਦੇ ਰਹੇ ਨੇ, ਉਹਨਾਂ ਦੇ ਪੁੱਤਰ ਡਾਕਟਰ ਹਿਤੇਸ਼ ਇੰਦਰ ਸਿੰਘ ਗਰੇਵਾਲ, ਦੂਸਰੇ ਪਾਸੇ ਬਾਰ ਐਸੋਸੀਏਸ਼ਨ ਦੇ ਸਾਬਕਾ ਪ੍ਰਧਾਨ ਐਡਵੋਕੇਟ ਪਰਮ ਉਪਕਾਰ ਸਿੰਘ ਘੁੰਮਣ ਤੇ ਜਗ ਜਗਬੀਰ ਸਿੰਘ ਸੋਖੀ, ਕਮਲ ਚੇਤਲੀ ਅਤੇ ਜਸਪ੍ਰੀਤ ਸਿੰਘ ਸੋਖੀ, ਜਸਪ੍ਰੀਤ ਸਿੰਘ ਹੌਬੀ ਸ਼ਾਮਲ ਨੇ, ਜੋ ਇਸ ਹਲਕੇ ਤੋਂ ਅਕਾਲੀ ਦਲ ਤੋਂ ਟਿਕਟ ਮੰਗ ਰਹੇ ਨੇ। ਸੋ ਮੀਟਿੰਗ ਦੇ ਦੌਰਾਨ ਜਥੇਦਾਰ ਹੀਰਾ ਸਿੰਘ ਗਾਬੜੀਆ, ਹਰੀਸ਼ ਸਿੰਘ ਢਾਡਾ, ਹਰੀਸ਼ ਰਾਏ ਢਾਡਾ, ਭੁਪਿੰਦਰ ਸਿੰਘ ਪਿੰਦਾ ਅਤੇ ਰਜਨੀ ਰਣਜੀਤ ਸਿੰਘ ਢਿੱਲੋਂ ਤੇ ਹਰਚਰਨ ਸਿੰਘ ਗੋਹਲਵਾੜੀਆ, ਕਮਲ ਚੇਤਲੀ ਤੇ ਮਾਨ ਸਿੰਘ ਗਰਚਾ, ਹਰਜਿੰਦਰ ਸਿੰਘ ਬੋਬੀ ਗਰਚਾ, ਹਰਪ੍ਰੀਤ ਸਿੰਘ ਡੰਗ, ਇਹ ਸਾਰੇ ਹੀ ਮੀਟਿੰਗ ਵਿੱਚ ਸੁਖਬੀਰ ਸਿੰਘ ਬਾਦਲ ਨਾਲ ਸ਼ਾਮਲ ਹੁੰਦੇ ਨੇ ਔਰ ਸਾਰਿਆਂ ਨੇ ਵਿਸ਼ਵਾਸ ਦਵਾਇਆ ਕਿ ਅਸੀਂ ਸਾਰੇ ਇਕਜੁੱਟ ਹੋ ਕੇ ਜੋ ਵੀ ਉਮੀਦਵਾਰ ਪਾਰਟੀ ਦੇਵੇਗੀ, ਅਸੀਂ ਉਸ ਨੂੰ ਇੱਥੋਂ ਜਿਤਾਵਾਂਗੇ। ਔਰ ਸੁਖਬੀਰ ਨੇ ਕਿਹਾ ਕਿ ਲੁਧਿਆਣਾ ਵਾਸੀ ਅਕਾਲੀ ਦਲ ਦੇ ਉਮੀਦਵਾਰ ਨੂੰ ਸੇਵਾ ਦਾ ਮੌਕਾ ਜ਼ਰੂਰ ਬਖਸ਼ਣਗੇ, ਕਿਉਂਕਿ ਉਹਨਾਂ ਨੇ ਦਿੱਲੀ ਵਾਲੀਆਂ ਪਾਰਟੀਆਂ ਦਾ ਜੋ ਇੱਥੇ ਪੰਜਾਬ ਵਿੱਚ ਰਾਜ ਦੇਖ ਲਿਆ ਹੈ। ਦਿੱਲੀ ਵਾਲੀਆਂ ਪਾਰਟੀਆਂ ਜੋ ਝੂਠ ਤੇ ਲਾਰਿਆਂ ਤੋਂ ਸਿਵਾ ਕੁਛ ਵੀ ਨਹੀਂ ਦਿੰਦੀਆਂ ਪੰਜਾਬ ਨੂੰ, ਸਗੋਂ ਪੰਜਾਬ ਨੂੰ ਲੁੱਟਦੀਆਂ ਨੇ। ਇਸ ਨੂੰ ਲੈ ਕੇ ਲੋਕ ਖੇਤਰੀ ਪਾਰਟੀ ਨੂੰ ਦੁਬਾਰਾ ਸੱਤਾ ਵਿੱਚ ਲਿਆਉਣਾ ਚਾਹੁੰਦੇ ਨੇ। ਸੋ ਅਕਾਲੀ ਦਲ ਮਜ਼ਬੂਤ ਹੋ ਕੇ ਇੱਥੋਂ ਉੱਭਰੇਗਾ ਔਰ ਦੋ ਹਜ਼ਾਰ ਸਤਾਈ ਦਾ ਸ਼ੁਰੂਆਤ ਹੋ ਜਾਵੇਗੀ ਲੁਧਿਆਣਾ ਪੱਛਮੀ ਤੋਂ। ਸੁਖਬੀਰ ਸਿੰਘ ਬਾਦਲ ਜੋ ਇਸ ਉਮੀਦਵਾਰ ਇਸ ਹਲਕੇ ਤੋਂ ਉਤਾਰਨਗੇ, ਵਿਸਾਖੀ ਵਾਲੇ ਦਿਨ ਜਿਹੜਾ ਐਲਾਨ ਹੋਵੇਗਾ।